どうだろう ਤਾਰੂ ਇਹ ਕੀ ਮਸਲਾ ਹੈ ਮਸਲਾ ਇਹ ਹੈ ਜੀ ਆਪਾਂ ਭੂਸ਼ਣ ਕੁਮਾਰ ਜਿਹੜਾ ਦਵਾਈਆਂ ਦਾ ਕੰਮ ਕਰਦਾ ਸੀਗਾ ਉਹਦੇ ਸਾਹਮਣੇ ਮੇਰੀ ਦੁਕਾਨ ਸੀਗੀ ਤੇ ਇਹਨੇ ਮੈਨੂੰ ਲਾਰਾ ਦਿੱਤਾ ਵੀ ਇਸ ਤਰ੍ਹਾਂ ਕਰਕੇ ਵੀ ਮੇਰੀ ਚੱਲਦੀ ਐ ਐਕਸਾਈਜ਼ ਵਿਭਾਗ ਵਿੱਚ ਸਾਡਾ ਮੰਤਰੀ ਹੈਗਾ ਤੇ ਉਦੋਂ ਤੁਸੀਂ ਨੌਕਰੀ ਲਵਾ ਦੂਗਾ ਜੀ ਚਲੋ ਹਰ ਇੱਕ ਬੰਦੇ ਨੂੰ ਹੁੰਦਾ ਹੀ ਆ ਵੀ ਮੇਰਾ ਜੀਵਨ ਸੌਖਾ ਡੱਪ ਜੇ ਇਹ ਕਰੋਨਾ ਤੋਂ ਪਹਿਲਾਂ ਦੀ ਗੱਲ ਹੈਗੀ ਤੇ ਮਿੱਥੋਂ ਉਹ ਕਿਸਤਾਂ ਦੇ ਵਿੱਚ 9 ਲੱਖ 40 ਹਜ਼ਾਰ ਰੁਪਏ ਉਹ ਲੈ ਗਿਆ ਨੌਕਰੀ ਲਵਾਉਣ ਦੇ ਬਦਲੇ ਪਹਿਲਾਂ ਤਾਂ ਅਸੀਂ ਚਲੋ ਉਹਦੇ ਮਿੰਤਾ ਕਰ ਲਈ ਕਿਤੇ ਬੀਆਰ ਤੋਂ ਦੇ ਦੇ ਪੈਸੇ ਪੰਚਾਇਤਾਂ ਵੀ ਕੀਤੀਆਂ ਪਰ ਉਹ ਕਿਸੇ ਗੱਲ ਤੇ ਆਇਆ ਉਸ ਤੋਂ ਬਾਅਦ ਮੈਂ ਪਰਚਾ ਦਰਜ ਐਸਐਸਪੀ ਸਾਹਿਬ ਨੂੰ ਇਨਕੁਆਰੀ ਵਾਸਤੇ ਦਿੱਤਾ ਤਾਂ ਉਹਨਾਂ ਨੇ ਪਰਚਾ ਦਰਜ ਕੀਤਾ 52/24 ਉਸ ਤੋਂ ਬਾਅਦ ਇਹਨੇ ਮਾਨਸਾ ਕੋਰਟ ਦੇ ਵਿੱਚ ਜ਼ਮਾਨਤ ਲਗਾਈ ਜਿਹੜੀ ਕਿ ਐਂਟੀਸੀਪੇਟਿਵ ਦੀ ਜ਼ਮਾਨਤ ਸੀ ਉਹ ਰੱਦ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਇਹਨੇ ਸੈਟਲਮੈਂਟ ਵੀ ਰੱਖੀ ਉੱਥੋਂ ਵੀ ਰੱਦ ਹੋ ਗਈ ਹਰ ਇੱਕ ਸਾਲ ਦਾ ਇਹ ਪੁਲਿਸ ਤੋਂ ਵੱਜਦਾ ਫਿਰਦਾ ਸੀਗਾ ਅਨੇਕ ਇਮਾਨਦਾਰ ਪੁਲਿਸ ਅਫਸਰ ਆਏ ਰਿੰਕੂ ਸਿੰਘ ਢਾਲੀਵਾਲ ਉਹਨਾਂ ਨੇ ਫੌਮਵਾਦ ਨੂੰ ਇਸ ਨੂੰ ਦੁਕਾਨ ਤੋਂ ਚੱਕ ਲਿਆ ਤੇ ਉਸ ਤੋਂ ਉਪਰੰਤ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ ਇਹ ਸਾਰਾ ਮਸਲਾ ਹੈਗਾ ਕਿ ਠੱਗੀ ਦੇ ਨੌਕਰੀ ਦੇ ਚਾਂਸਾ ਦੇ ਕੇ ਠੱਗੀ ਮਾਰੀ